ਪੰਜਾਬ ਵਿੱਚ ਪ੍ਰਵਾਸ ਦਾ ਰੁਝਾਨ ਕੋਈ ਨਵਾਂ ਨਹੀਂ ਹੈ। ਨੌਜਵਾਨ ਇਸ ਲੀਹ ਉੱਪਰ ਤਕਰੀਬਨ ਇੱਕ ਸਦੀ ਤੋਂ ਚੱਲ ਰਹੇ ਨੇ। ਇਸ ਦਰਮਿਆਨ ਹੀ ਮਾਲਟਾ ਕਾਂਡ ਵੀ ਵਾਪਰਿਆ ਸੀ, ਪਰ ਫਿਰ ਵੀ ਪੰਜਾਬੀਆਂ ਨੇ ਪ੍ਰਵਾਸ ਬੰਦ ਨਹੀਂ ਕੀਤਾ। ਹੁਣ ਜੋ ਨੌਜਵਾਨ ਅਮਰੀਕਾ ਤੋਂ ਕੱਢੇ ਗਏ ਨੇ, ਉਸ ਨਾਲ ਪੰਜਾਬ ਦਾ ਕਰੋੜਾਂ ਰੁਪਈਆ ਬਰਬਾਦ ਹੋਇਆ ਹੈ। ਜੇਕਰ ਪੈਂਹਠ ਪੰਜਾਬੀਆਂ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦੇ ਗੈਰ ਕਾਨੂੰਨੀ ਪ੍ਰਵਾਸ ਨਾਲ ਪੰਜਾਬ ਨੂੰ ਸਤਾਈ ਪੁਆਇੰਟ ਪੰਜ ਕਰੋੜ ਰੁਪਏ ਦਾ ਨੁਕਸਾਨ ਹੋਇਆ ਹੈ। ਇਸ ਨਾਲ ਜਿੱਥੇ ਨੌਜਵਾਨਾਂ ਦੇ ਸੁਪਨੇ ਚਕਨਾਚੂਰ ਹੋਏ ਨੇ, ਉੱਥੇ ਹੀ ਖਾਨਦਾਨ ਦੀ ਜੋੜੀ ਹੋਈ ਜ਼ਮੀਨ ਜਾਂ ਤਾਂ ਵਿਕ ਗਈ ਹੈ ਜਾਂ ਗਹਿਣੇ ਪਈ ਹੋਈ ਹੈ। ਆਓ ਹੁਣ ਇਹਨਾਂ ਪਰਿਵਾਰਾਂ ਦੀ ਦਰਦ ਭਰੀ ਕਹਾਣੀ ਜਾਣਦੇ ਹਾਂ। ਤਸਵੀਰਾਂ ਵਿੱਚ ਦਿਖ ਰਿਹਾ ਇਹ ਸ਼ਖਸ amritsar airport ਤੋਂ ਆਪਣੇ ਭਤੀਜੇ ਨੂੰ ਲੈਣ ਆਇਆ ਹੋਇਆ ਹੈ। ਇਸ ਬਜ਼ੁਰਗ ਨੇ ਦੱਸਿਆ ਕਿ ਭਤੀਜੇ ਨੂੰ ਬਾਹਰ ਭੇਜਣ ਲਈ ਉਹਨਾਂ ਦਾ ਕੀ ਕੁਝ ਵਿਕ ਗਿਆ।
ਜ਼ਮੀਨ ਵੇਚੀ ਸੀ ਜਾਂ ਕੁਝ ਹੋਰ ਸ- ਕੋਈ?
ਦੋ ਗੱਡੀਆਂ ਵੇਚੀਆਂ ਵੱਡੀਆਂ ਵਹੀਕਲ ਤੇ ਇੱਕ ਪਲਾਟ।
ਇੱਕ ਪਲਾਟ ਵੇਚ।
ਹਾਂਜੀ।
ਨਹੀਂ ਤਾਂ ਪਤਾ ਸੀ ਪਹਿਲਾਂ ਕਿ ਗਲਤ ਤਰੀਕੇ ਦੇ ਨਾਲ ਜਾ ਰਿਹਾ, ਗੈਰ ਕਾਨੂੰਨੀ ਤਰੀਕੇ ਦੇ ਨਾਲ ਭੇਜ ਰਹੇ ਨੇ ਏਜੰਟ?
ਨਹੀਂ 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 ਨਹੀਂ, ਗੈਰ ਕਾਨੂੰਨੀ ਕੋਈ ਏਜੰਟ ਨਾਲ ਨਹੀਂ ਗੱਲ ਹੋਈ ਸਾਡੀ। ਇਹੋ ਗੱਲ ਹੋਈ ਵੀ ਮੈਂ ਇੱਕ ਨੰਬਰ 'ਚ ਹੀ ਖੜੂੰਗਾ ਤੇ ਇੱਕ ਨੰਬਰ 'ਚ ਹੀ ਜਾ ਕੇ ਸਾਰਾ ਕਾਗਜ਼ ਪੱਤਰ ਬਣਾ ਕੇ ਤੇ ਜੌਬ ਦਵਾਉਂਗਾ।
ਇਹ ਬੇਬਸ ਬਾਪ ਰਾਜਪੁਰੇ ਤੋਂ ਪੁੱਤ ਨੂੰ ਲੈਣ ਲਈ ਏਅਰਪੋਰਟ ਪਹੁੰਚਿਆ। ਇਸ ਨੇ ਦੱਸਿਆ ਕਿ ਪੁੱਤ ਨੂੰ ਬਾਹਰ ਭੇਜਣ ਲਈ ਅੰਬਾਲੇ ਦੇ ਏਜੰਟ ਨੇ ਤਰਵੰਜਾ ਲੱਖ ਦੀ ਗੱਲ ਕੀਤੀ ਸੀ ਅਤੇ ਇਹ ਪੈਸੇ ਬਰਬਾਦ ਹੋ ਗਏ।
ਅਸੀਂ ਤਰਵੰਜਾ ਲੱਖ 'ਚ ਗੱਲ ਕੀਤੀ ਹੈ ਜੀ, ਚਾਲੀ ਲੱਖ ਰੁਪਇਆ ਏਜੰਟ ਨੂੰ ਦਿੱਤਾ ਜੀ, ਬਾਕੀ ਨਹੀਂ ਦਿੱਤਾ ਸੀ। ਤਿੰਨ ਮਹੀਨੇ ਏਜੰਟ ਨੇ ਸਾਡੀ ਬੇਟੇ ਨਾਲ ਸਾਡੀ ਗੱਲ ਨਹੀਂ ਹੋਣ ਦਿੱਤੀ ਸੀਗੀ।
ਕਿਹੜਾ ਏਜੰਟ ਸੀ?
ਏਜੰਟ ਛਿੰਦਾ ਸੁਭਾਸ਼ ਅੰਬਾਲੇ ਤੋਂ। ਉਹਨਾਂ ਨੇ ਤਿੰਨ ਮਹੀਨੇ ਸਾਡੀ ਬੱਚੇ ਨਾਲ ਬੱਚੇ ਨਾਲ ਇੱਥੇ ਸਾਨੂੰ ਜੀ ਲਿਸਟ 'ਚ ਨਾ ਆਇਆ, ਉਦੋਂ ਬੱਚੇ ਦਾ ਸਾਨੂੰ ਹੋਇਆ ਵੀ ਸਾਡਾ ਬੱਚਾ ਹੈਗਾ। ਤਿੰਨ ਮਹੀਨੇ ਸਾਨੂੰ ਏਜੰਟਾਂ ਨੇ ਕੋਈ ਰਾਹ ਨਹੀਂ ਦਿੱਤਾ। ਮੇਰੇ ਨਾਂ ਦੀ ਐਫ ਆਈ ਆਰ ਕੱਟ ਕੇ ਏਜੰਟਾਂ ਨੇ ਰਾਜਪੁਰਾ ਥਾਣੇ ਦਿੱਤੀ ਹੈ ਵੀ ਇਹ ਬੰਦਾ ਪੈਸੇ ਨਹੀਂ ਦਿੰਦਾ। ਪੈਸੇ ਕਿੰਨੇ ਰਹਿ ਗਏ ਸੀ ਉਹਦੇ? ਸਿਰਫ ਇੱਕ ਅਠਾਰਾਂ ਲੱਖ ਰੁਪਈਆ।
ਜਸਵਿੰਦਰ ਸਿੰਘ ਨਾਮ ਦਾ ਇਹ ਨੌਜਵਾਨ ਮੋਗਾ ਦੇ ਪਿੰਡ ਪਡੋਰੀ ਅਰਾਈਆਂ ਦਾ ਰਹਿਣ ਵਾਲਾ ਹੈ, ਜਿਸ ਨੇ ਅਮਰੀਕਾ ਜਾਣ ਲਈ ਜ਼ਮੀਨ ਸਮੇਤ ਘਰ ਤੱਕ ਗਹਿਣੇ ਰੱਖ ਦਿੱਤਾ। ਏਜੰਟ ਨੇ ਸ਼ਨਗਨ ਵੀਜ਼ੇ ਦਾ ਲਾਰਾ ਲਾ ਕੇ ਜਸਵਿੰਦਰ ਸਿੰਘ ਨੂੰ ਜਹਾਜ਼ ਰਾਹੀਂ ਅਮਰੀਕਾ ਲਿਜਾਣ ਦਾ ਵਾਅਦਾ ਕੀਤਾ ਸੀ, ਪਰ ਜੰਗਲਾਂ ਰਾਹੀਂ ਅਮਰੀਕਾ ਭੇਜਿਆ ਗਿਆ। ਜਸਵਿੰਦਰ ਸਿੰਘ ਦੇ ਪਿਤਾ ਸੁਖਦੇਵ ਸਿੰਘ ਨੇ ਦੱਸਿਆ ਕਿ ਸੁਖਗਿੱਲ ਨਾਮ ਦੇ ਸ਼ਖਸ ਨੇ ਜਸਵਿੰਦਰ ਸਿੰਘ ਨੂੰ ਬਾਹਰ ਭੇਜਿਆ ਸੀ। ਇਹ ਏਜੰਟ ਇੱਕ ਕਿਸਾਨ ਜਥੇਬੰਦੀ ਦਾ ਜ਼ਿਲ੍ਹਾ ਪ੍ਰਧਾਨ ਵੀ ਦੱਸਿਆ ਜਾ ਰਿਹਾ ਹੈ।
ਏਜੰਟ ਫੋਨ ਨਹੀਂ ਚੱਕ ਰਿਹਾ ਸਾਡਾ।
ਜਸਵਿੰਦਰ, ਕਿੰਨੇ ਪੈਸੇ ਲੱਗ ਗਏ? ਬਾਪੂ ਉਹਨਾਂ ਦਾ, ਪ- ਪਰਿਵਾਰ ਦਾ ਕਿੰਨਾ ਪੈਸਾ ਖਰਚਾ ਗਿਆ? ਕੀ ਕੀ ਵੇਚ ਕੇ ਜਿਹੜਾ ਪੂਰਾ ਕੀਤਾ?
ਵੀ ਪਹਿਲੇ ਵੀ ਆਪਾਂ ਵੇਚ ਦਿੱਤੀ, ਡੇਢ ਕਿੱਲਾ ਹੈਗੀ ਸੀ ਅਤੇ ਘਰ ਵੀ ਵੇਚ ਦਿੱਤਾ ਵਾ ਅਤੇ ਡੰਗਰ ਇੱਕ ਦੋ ਵੇਚ ਕੇ ਅਤੇ ਰਿਸ਼ਤੇਦਾਰਾਂ ਤੋਂ ਪੈਸੇ ਫੜੇ ਆਪਾਂ ਅਤੇ ਪੂਰੇ ਕੀਤੇ ਸਾਰੇ, ਟੋਟਲ ਸਾਢੇ ਚੁਤਾਲੀ ਪੰਤਾਲੀ ਲੱਖ ਰੁਪਈਆ।
ਟੋਟੇ ਵਾਲਾ ਪਿੰਡ ਹੈ ਜੀ, ਸੁੱਖ ਗਿੱਲ ਦਾ ਨਾਂ ਹੈ ਜੀ।
ਇਹ ਕਿੱਥੇ ਦੀ ਇਮੀਗ੍ਰੇਸ਼ਨ ਫਰਮ ਕਿੱਥੇ ਹੈ?
ਇਹਦਾ ਲਾਡੀ ਢੋਹ ਦੇ ਦਫ਼ਤਰ ਦੇ ਉੱਪਰਲੇ ਪੈਂਦਾ ਧਰਮਕੋਟ।
ਇਹ ਪਤਾ ਲੱਗਿਆ ਕਿਸਾਨ ਜਥੇਬੰਦੀ ਦਾ ਜ਼ਿਲ੍ਹਾ ਪ੍ਰਧਾਨ ਵੀ ਹੈ ਜੀ।
ਹਾਂਜੀ ਹਾਂਜੀ, ਇਹ ਵੀ ਪਤਾ ਲੱਗਾ ਜੀ।
ਹੁਣ ਗੱਲ ਕਰਦੇ ਹਾਂ ਹਿਮਾਚਲ ਦੇ ਕਾਂਗੜਾ ਨਾਲ ਲੱਗਦੇ ਮਿਲਵਾ ਇਲਾਕੇ ਦੀ, ਜਿੱਥੇ ਦਾ ਰੋਹਿਤ ਨਾਮ ਦਾ ਨੌਜਵਾਨ ਅਮਰੀਕਾ ਤੋਂ ਕੱਢ ਦਿੱਤਾ ਗਿਆ ਹੈ। ਰੋਹਿਤ ਦੀ ਭੈਣ ਨੇ ਏਜੰਟ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਅੰਮ੍ਰਿਤਸਰ ਤੋਂ ਫਲਾਈਟ ਲਈ ਅਤੇ ਦੁਬਈ ਰੁਕਿਆ ਸੀ। ਦੁਬਈ ਵੀ ਸਰ ਅੱਠ ਮਹੀਨੇ, ਪੂਰਾ ਅੱਠ ਮਹੀਨੇ ਰੁਕਿਆ। ਉਸ ਤੋਂ ਬਾਅਦ ਬਸ ਇਹੀ ਬਹਾਨੇ ਲਗਾਈ ਜਾਣੇ ਆ ਕਿ ਅੱਜ ਫਲੈਟ ਹੋਏਗੀ, ਕੱਲ੍ਹ ਹੋਏਗੀ, ਵੀਜ਼ਾ ਨਹੀਂ ਆਇਆ, ਕੱਲ੍ਹ ਆ ਜਾਊਗਾ, ਪਰਸੋਂ ਆ ਜਾਊਗਾ। ਬਸ ਸਰ ਫਿਰ ਇਹੀ ਅੱਠ ਮਹੀਨੇ ਬਾਅਦ ਫਿਰ ਇਹਨਾਂ ਫਲਾਈਟ ਦਿੱਤੀ ਦਿੱਤੀ ਦੋ ਤਿੰਨ ਕੰਟਰੀਆਂ 'ਚ ਗਿਆ, ਮਹੀਨੇ ਮਹੀਨੇ ਦੀ ਸਟੇਅ ਹੋਈ, ਫਿਰ ਜਾ ਕੇ ਸਰ ਮੁਸੀਬਤ ਪੁੱਜਿਆ।
ਜਦੋਂ ਏਜੰਟ ਨਾਲ ਗੱਲਬਾਤ ਹੋਈ ਸੀ ਤਾਂ ਏਜੰਟ ਨੇ ਕੀ ਕਿਹਾ ਸੀ?
ਸਰ ਉਹਨਾਂ ਨੇ ਤਾਂ ਇਹੀ ਕਿਹਾ ਕਿ ਮੁੰਡਾ ਤੁਹਾਡਾ ਐਨ ਪ੍ਰੋਪਰ ਵੇ ਨਾਲ ਸੇਫਲੀ ਪੁੱਜੇਗਾ। ਇੱਕ ਨੰਬਰ ਦਾ ਕੰਮ ਕਿਹਾ ਸੀ ਸਰ, ਬਾਅਦ 'ਚ ਸਾਨੂੰ ਧੋਖਾ ਦੇ ਕੇ ਦੋ ਨੰਬਰ ਦਾ ਕੰਮ ਕਰ ਬੈਠਾ।
ਅਗਲੀ ਕਹਾਣੀ ਹੈ ਫਰੀਦਕੋਟ ਦੇ ਨੌਜਵਾਨ ਗੁਰਪ੍ਰੀਤ ਸਿੰਘ ਦੀ। ਗੁਰਪ੍ਰੀਤ ਸਿੰਘ ਵੀ ਘਰ ਦੀ ਗਰੀਬੀ ਚੁੱਕਣ ਲਈ ਅਮਰੀਕਾ ਗਿਆ ਹੋਇਆ ਸੀ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਗੁਰਪ੍ਰੀਤ ਸਿੰਘ ਨੇ ਕੈਮਰੇ ਸਾਹਮਣੇ ਧੋਖਾ ਕਰਨ ਵਾਲੇ ਏਜੰਟ ਦਾ ਨਾਮ ਦੱਸਿਆ ਹੈ।
ਮੈਨੂੰ ਜੀ ਗਣੀ ਸੰਧੂ ਆ ਇੰਗਲੈਂਡ ਦਾ ਜੀ, ਜਲੰਧਰ ਏਰੀਏ ਦਾ। ਉਹਨਾਂ ਨੇ ਮੈਨੂੰ ਇੱਥੋਂ ਕਹਿ ਕੇ ਭੇਜਿਆ ਸੀਗਾ ਵੀ ਤੂੰ ਤੇਰਾ ਵਰਕ ਪਰਮਿਟ ਲਵਾਵਾਂਗੇ ਅਮਰੀਕਾ ਦਾ ਜੀ। ਮੇਰੀ I T I ਕੀਤੀ ਹੋਈ ਹੈ ਦੋ ਹਜ਼ਾਰ ਦਸ ਦੀ ਜੀ, ਪਾਸ ਆਊਟ ਆ ਮੈਂ। ਉਹ ਕਹਿੰਦੇ ਵੀ ਤੇਰਾ I T I ਦੇ ਬੇਸ 'ਤੇ ਵਰਕ ਪਰਮਿਟ ਲਾਵਾਂਗੇ, ਪਹਿਲਾਂ ਤੈਨੂੰ ਇਟਲੀ ਲੈ ਕੇ ਜਾਵਾਂਗੇ ਜੀ। ਇਟਲੀ 'ਤੇ ਬਾਅਦ 'ਚ ਕਹਿੰਦਾ ਤੇਰਾ ਉੱਥੋਂ ਵਰਕ ਪਰਮਿਟ ਲਵਾਵਾਂਗੇ, ਤੈਨੂੰ ਅਮਰੀਕਾ ਲੈ ਕੇ ਜਾਵਾਂਗੇ। ਇੱਕ ਨੰਬਰ 'ਚ ਵਰਕ ਪਰਮਿਟ 'ਤੇ ਭੇਜਣ ਲਈ ਕਿਹਾ ਸੀ। ਉਹ ਕਹਿੰਦੇ ਕਿ ਵਰਕ ਪਰਮਿਟ ਤੋਂ ਬਾਅਦ 'ਚ ਤਿੰਨ ਸਾਲ ਬਾਅਦ ਤੇਰੀ ਪੀ ਆਰ ਪੈ ਜਾਊ। ਪੈਸੇ ਉਹਨਾਂ ਨੇ ਜੀ ਚਾਲੀ ਲੱਖ ਰੁਪਈਆ ਲਿਆ ਜੀ, ਉਹਨਾਂ ਨੇ ਇੱਥੇ ਹੀ ਲੈ ਲਿਆ ਸੀ ਚਾਲੀ ਲੱਖ ਰੁਪਈਆ।
ਅੰਮ੍ਰਿਤਸਰ ਪੰਜ, ਅੰਮ੍ਰਿਤਸਰ ਦਿਹਾਤੀ ਇੱਕ, ਫਰੀਦਕੋਟ ਇੱਕ, ਫਤਿਹਗੜ੍ਹ ਸਾਹਿਬ ਇੱਕ, ਫਿਰੋਜ਼ਪੁਰ ਤਿੰਨ, ਗੁਰਦਾਸਪੁਰ ਗਿਆਰਾਂ, ਹੁਸ਼ਿਆਰਪੁਰ ਨੌ, ਜਲੰਧਰ ਪੰਜ, ਕਪੂਰਥਲਾ ਦਸ, ਲੁਧਿਆਣਾ ਇੱਕ, ਮੋਗਾ ਇੱਕ, ਮੋਹਾਲੀ ਤਿੰਨ, ਪਟਿਆਲਾ ਸੱਤ, ਰੋਪੜ ਇੱਕ, ਸੰਗਰੂਰ ਤਿੰਨ, ਤਰਨਤਾਰਨ ਤਿੰਨ। ਹੁਣ ਪੀੜਤ ਪਰਿਵਾਰਾਂ ਸਿਰ ਕਰਜ਼ੇ ਦੀ ਪੰਡ ਦੇ ਨਾਲ ਨਾਲ ਫਿਕਰਾਂ ਦੀ ਪੰਡ ਵੀ ਭਾਰ ਪਾਉਣ ਲੱਗ ਪਈ ਹੈ। ਹੁਣ ਤਾਂ ਪਰਿਵਾਰਾਂ ਨੂੰ ਇਹੀ ਆਸ ਹੈ ਕਿ ਜਿਹੜੇ ਏਜੰਟਾਂ ਨੇ ਉਹਨਾਂ ਦੇ ਪੁੱਤਾਂ ਨਾਲ ਠੱਗੀ ਮਾਰੀ ਹੈ, ਉਹਨਾਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਉਹਨਾਂ ਨੇ ਜੋ ਰਕਮ ਇਹਨਾਂ ਏਜੰਟਾਂ ਨੂੰ ਅਦਾ ਕੀਤੀ ਹੈ, ਉਹ ਵਾਪਸ ਕਰਵਾਈ ਜਾਵੇ। ਬਿਊਰੋ ਰਿਪੋਰਟ, Rozana Spokesman.